ਗੁਰਵਿੰਦਰ ਕਤਲਕਾਂਡ ਮਾਮਲੇ ਦੇ ਨਾਲ ਜੁੜੀ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਗੁਰਵਿੰਦਰ ਦੀ ਪਤਨੀ ਰੁਪਿੰਦਰ ਕੌਰ, ਜਿਸ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਹੈ, ਹੁਣ ਜੇਲ੍ਹ ਜਾਣ ਤੋਂ ਬਾਅਦ ਉਹ ਆਪਣੇ ਬਿਆਨਾਂ ਤੋਂ ਮੁੱਕਰ ਗਈ ਹੈ। ਜੋ ਬਿਆਨ ਉਸਨੇ ਪਹਿਲਾਂ ਮੰਨੇ ਸੀ, ਉਸਨੇ ਕਿਹਾ ਸੀ ਕਿ ਹਾਂ, ਉਸਨੇ ਕਤਲ ਕੀਤਾ ਹੈ ਔਰ ਮਿਲ ਕੇ ਉਹਨਾਂ ਨੇ ਕਤਲ ਕੀਤਾ ਹੈ, ਤਾਂ ਹੁਣ ਉਹ ਕਹਿ ਰਹੀ ਹੈ ਕਿ ਕਤਲ ਸਿਰਫ ਹਰਕਵਲ ਨੇ ਕੀਤਾ ਹੈ, ਮੈਂ ਬੇਕਸੂਰ ਆ। ਹੁਣ ਇਹ ਕਿੰਨੀ ਕੁ ਸੱਚਾਈ ਹੈ, ਇਸ ਮਾਮਲੇ ਦੀ ਪੁਲਿਸ ਜਿਹੜੀ ਹੈ ਉਹ ਤਹਿ ਤੱਕ ਜਾਵੇਗੀ, ਜਾਂਚ ਕਰੇਗੀ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜੋ ਬਿਆਨ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੇ ਨੇ ਕਿ ਰੁਪਿੰਦਰ ਨੇ ਜੇਲ੍ਹ ਦੇ ਵਿੱਚ ਜਾ ਕੇ ਕਿਹਾ ਕਿ ਉਸ ਦਾ ਜੋ ਆਸ਼ਿਕ ਹੈ ਉਸਨੇ ਵਿਆਹ ਦਾ ਝਾਂਸਾ ਦਿੱਤਾ ਔਰ ਉਸ ਤੋਂ ਬਾਅਦ ਉਸਨੇ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ ਤੇ ਫਿਰ ਬਾਅਦ ਦੇ ਵਿੱਚ ਉਹ ਕਹਿੰਦਾ ਸੀ ਕਿ ਤੂੰ ਪੈਸੇ ਲੈ ਕੇ ਆ, ਤੇ ਮੇਰੇ ਪਤੀ ਨੂੰ ਮਾਰਨ ਦੀ ਗੱਲ ਵੀ ਉਹੀ ਕਹਿੰਦਾ ਸੀ। ਔਰ ਉਸ ਤੋਂ ਬਾਅਦ ਜਦੋਂ ਮੈਂ ਰੂਮ ਦੇ ਵਿੱਚ ਸੁੱਤੀ ਪਈ ਸੀ ਤਾਂ ਛੱਤ ਤੋਂ ਆਵਾਜ਼ ਆਈ, ਜਦੋਂ ਮੈਂ ਜਾ ਕੇ ਦੇਖਿਆ ਤਾਂ ਹਰਕਵਲ ਨੇ ਪਹਿਲਾਂ ਹੀ ਗੁਰਵਿੰਦਰ ਦਾ ਕਤਲ ਕਰ ਦਿੱਤਾ ਸੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਕਹਾਣੀ ਬਣਾਈ ਔਰ ਇਹ ਕੇਸ ਜਿਹੜਾ ਉਸਨੇ ਆਪਣੇ ਉੱਪਰ ਵੀ ਲਿਆ ਕਿ ਉਸਨੇ ਵੀ ਜਿਹੜਾ ਕਤਲ ਕੀਤਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਫਿਲਹਾਲ ਉਹ ਤਾਂ ਪੁਲਿਸ ਜਾਂਚ ਕਰੇਗੀ। ਲੇਕਿਨ ਤੁਹਾਨੂੰ ਦੱਸ ਦਈਏ ਕਿ ਫਰੀਦਕੋਟ ਦੇ ਪਿੰਡ ਸੁੱਖੜਵਾਲਾ ਕਤਲਕਾਂਡ ਮਾਮਲੇ ਦੇ ਵਿੱਚ ਇਹ ਇੱਕ ਅਜੀਬੋ-ਗਰੀਬ ਬਿਆਨ ਆਇਆ ਹੈ, ਜਿੱਥੇ ਪਹਿਲਾਂ ਰੁਪਿੰਦਰ ਕੌਰ ਦੇ ਵੱਲੋਂ ਮੰਨਿਆ ਜਾਂਦਾ ਹੈ ਕਿ ਉਸਨੇ ਕਤਲ ਕੀਤਾ ਹੈ ਆਪਣੇ ਆਸ਼ਿਕ, ਆਪਣੇ ਪ੍ਰੇਮੀ ਹਰਕਵਲ ਦੇ ਨਾਲ ਮਿਲ ਕੇ, ਤਾਂ ਹੁਣ ਉਹ ਆਪਣੇ ਬਿਆਨਾਂ ਤੋਂ ਮੁੱਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਦੱਸਦੀ ਕਿ ਇਸ ਮਾਮਲੇ ਦੇ ਵਿੱਚ 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਰੁਪਿੰਦਰ ਦੀ ਗ੍ਰਿਫਤਾਰੀ ਹੁੰਦੀ ਹੈ, ਜਿਸ ਤੋਂ ਬਾਅਦ ਉਸਨੇ ਹਰਕਵਲ ਦਾ ਨਾਮ ਲਿਆ। ਤਾਂ ਹਰਕਵਲ ਦੇ ਪਿਤਾ ਨੂੰ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਉਸਨੇ ਵੀ ਕੋਰਟ ਦੇ ਵਿੱਚ ਜਿਹੜਾ ਸਰੈਂਡਰ ਕਰ ਦਿੱਤਾ। ਤਾਂ ਹੁਣ ਉਸ ਤੋਂ ਬਾਅਦ ਇੱਕ ਹੋਰ ਸਾਥੀ ਨੂੰ ਲੈ ਕੇ ਜਿਹੜਾ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੱਕ ਹੋਰ ਸਾਥੀ ਵੀ ਇਹਨਾਂ ਦਾ ਮੌਜੂਦ ਸੀ, ਤਾਂ ਉਸ ਤੋਂ ਬਾਅਦ ਹਰਕਵਲ ਦੇ ਸਾਥੀ ਨੂੰ ਵੀ ਜਿਹੜਾ ਕਿ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਫਿਰ ਇਸ ਮਾਮਲੇ ਦੇ ਵਿੱਚ ਇੱਕ ਹੋਰ ਕੜੀ ਜੁੜਦੀ ਹੈ, ਜਿੱਥੇ ਰੁਪਿੰਦਰ ਦੀ ਸਹੇਲੀ ਸਾਹਮਣੇ ਆਉਂਦੀ ਹੈ ਵਰਿੰਦਰ ਕੌਰ, ਤਾਂ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ ਉਸ ਨੂੰ ਜ਼ਮਾਨਤ ਜਿਹੜੀ ਸ਼ਰਤਾਂ ਦੇ ਤਹਿਤ ਦਿੱਤੀ ਗਈ ਹੈ। ਤਾਂ ਹੁਣ ਉਹ ਜਿਹੜੀ ਹੈ ਕਾਲਜ ਦੇ ਵਿੱਚ ਉਸਦੇ ਜਿਹੜੇ ਪੇਪਰ ਚੱਲ ਰਹੇ ਨੇ, ਪੇਪਰ ਦੇਣ ਤੋਂ ਬਾਅਦ ਉਹ ਵਾਪਸ ਜੇਲ੍ਹ ਦੇ ਵਿੱਚ ਜਾਂਦੀ ਹੈ ਤੇ ਫਿਰ ਜੇਲ੍ਹ ਤੋਂ ਸਵੇਰੇ ਪੇਪਰ ਦੇਣ ਆਉਂਦੀ ਹੈ। ਤਾਂ ਇਸ ਤਰ੍ਹਾਂ ਦੀ ਜ਼ਮਾਨਤ ਜਿਹੜੀ ਉਸ ਨੂੰ ਮਿਲੀ ਹੋਈ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਦੇਖੋ ਤੁਸੀਂ ਕਿਸ ਤਰ੍ਹਾਂ ਘੁਮਾਇਆ ਗਿਆ ਹੈ। ਪਹਿਲਾਂ ਇਸ ਨੂੰ ਵਾਰਦਾਤ ਦੱਸਿਆ ਗਿਆ ਹੈ ਕਿ ਚੋਰਾਂ ਦੇ ਵੱਲੋਂ ਜਿਹੜੀ ਲੁੱਟ-ਖੋਹ ਕੀਤੀ ਗਈ ਹੈ, ਵਾਰਦਾਤ ਕੀਤੀ ਗਈ ਹੈ, ਗੁਰਵਿੰਦਰ ਦਾ ਕਤਲ ਕੀਤਾ ਗਿਆ। ਉਸ ਤੋਂ ਬਾਅਦ ਹੁਣ ਇਹ ਜੇਲ੍ਹ ਦੇ ਵਿੱਚ ਜਾ ਕੇ ਮੁੱਕਰ ਗਿਆ ਹੈ ਕਿ ਇਹ ਕਤਲ ਤਾਂ ਉਸਨੇ ਕੀਤਾ ਹੀ ਨਹੀਂ, ਉਹ ਤਾਂ ਬਿਲਕੁਲ ਬੇਕਸੂਰ ਹੈ। ਤਾਂ ਸੁੱਖਣਵਾਲਾ ਕਤਲ ਕੇਸ ਦੇ ਵਿੱਚ ਇੱਕ ਅਜੀਬ ਗੱਲ ਸਾਹਮਣੇ ਆ ਰਹੀ ਹੈ। ਰੁਪਿੰਦਰ ਕੌਰ ਆਪਣੇ ਬਿਆਨ ਤੋਂ ਪਲਟ ਗਈ ਹੈ। ਉਸਨੇ ਸਾਰਾ ਕੁਝ ਆਪਣੇ ਆਸ਼ਿਕ ਹਰਕਵਲ ਸਿੰਘ ਦੇ ਸਿਰ ਮੜ ਦਿੱਤਾ ਹੈ। ਉਸਨੇ ਬਿਆਨ ਦੇ ਵਿੱਚ ਕਿਹਾ ਕਿ ਉਹ ਬੇਕਸੂਰ ਹੈ। ਉਸਦੇ ਪ੍ਰੇਮੀ ਹਰਕਵਲ ਸਿੰਘ ਉਸ ਨੂੰ ਸ਼ਾਦੀ ਦਾ ਲਾਰਾ ਲਾਉਂਦਾ ਰਿਹਾ ਤੇ ਉਸ ਦੇ ਨਾਲ ਜਿਸਮਾਨੀ ਸਬੰਧ ਬਣਾਉਂਦਾ ਰਿਹਾ। ਉਸਦੇ ਪ੍ਰੇਮੀ ਨੇ ਉਸਦੇ ਕੋਲੋਂ ਪੈਸੇ ਅਤੇ ਗਹਿਣੇ ਵੀ ਲਏ। ਕਤਲ ਵਾਲੀ ਰਾਤ ਉਸਦਾ ਕਥਿਤ ਪ੍ਰੇਮੀ ਹਰਕਵਲ ਆਇਆ। ਉਹ ਸੁੱਤੀ ਪਈ ਸੀ, ਜਦੋਂ ਉਸਨੇ ਰੌਲਾ ਸੁਣਿਆ ਤਾਂ ਉਹ ਉੱਠ ਕੇ ਭੱਜ ਕੇ ਕੋਠੇ ਦੇ ਉੱਪਰ ਗਈ ਤਾਂ ਉਦੋਂ ਤੱਕ ਹਰਕਵਲ ਨੇ ਗੁਰਵਿੰਦਰ ਦਾ ਕਤਲ ਕਰ ਦਿੱਤਾ ਸੀ।
ਉਸਦੇ ਪਤੀ ਦੀ ਲਾਸ਼ ਉੱਪਰ ਛੱਤ ਤੇ ਪਈ ਸੀ ਤੇ ਉਸਨੇ ਰੌਲਾ ਪਾਇਆ ਕਿ ਰਿਸ਼ਤੇ ਫਿਰ ਰਿਸ਼ਤੇਦਾਰ ਬੁਲਾਏ। ਉਹ ਬੇਕਸੂਰ ਹੈ, ਉਸਨੇ ਕੁਝ ਨਹੀਂ ਕੀਤਾ, ਸਾਰਾ ਕੁਝ ਹਰਕੰਵਲ ਨੇ ਹੀ ਕੀਤਾ ਹੈ। ਤੇ ਉਸਦਾ ਇਹ ਬਿਆਨ ਉਸ ਨੂੰ ਬਚਾਏਗਾ ਜਾਂ ਨਹੀਂ, ਇਹ ਤਾਂ ਪਤਾ ਨਹੀਂ, ਪਰ ਇਹ ਗੱਲ ਸੱਚ ਹੋ ਗਈ ਕਿ ਜਿਹੜੀ ਆਪਣੇ ਪਤੀ ਦੀ ਨਹੀਂ ਹੋਈ, ਉਹ ਹੁਣ ਆਪਣੇ ਆਸ਼ਿਕ ਦੀ ਵੀ ਕਿਵੇਂ ਹੋ ਸਕਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਸੀ ਕਿ VIP treatment ਜਿਹੜਾ ਹੈ ਜੇਲ੍ਹ ਦੇ ਵਿੱਚ ਰੁਪਿੰਦਰ ਕੌਰ ਨੂੰ ਮਿਲ ਰਿਹਾ ਹੈ ਔਰ ਉਸ ਨੂੰ ਜੇਲ੍ਹ ਦੇ ਵਿੱਚ ਗੱਦੇ ਮਿਲ ਰਹੇ ਨੇ। ਉਹ ਬਿਲਕੁਲ ਉਸੇ ਤਰ੍ਹਾਂ ਜਿਹੜਾ ਉੱਥੇ ਰਹਿੰਦੀ ਹੈ ਜਿਵੇਂ ਕੋਈ ਹੋਟਲ ਦੇ ਵਿੱਚ ਜਾ ਕੇ ਰਹਿੰਦਾ। ਹਾਲਾਂਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇਸ ਨੂੰ ਲੈ ਕੇ ਦੱਸਿਆ ਗਿਆ ਹੈ ਕਿ ਉਸ ਨੂੰ ਕੋਈ ਵੀ ਸਹੂਲਤ ਜਿਹੜੀ ਹੈ ਜੇਲ੍ਹ ਦੇ ਵਿੱਚ ਨਹੀਂ ਮਿਲ ਰਹੀ ਹੈ, ਲੇਕਿਨ ਹੁਣ ਜਿਹੜਾ ਇਹ ਜਵਾਬ ਸਾਹਮਣੇ ਆਉਂਦਾ ਹੈ ਕਿੰਨਾ ਕੁ ਸੱਚ ਹੈ, ਫਿਲਹਾਲ ਤਾਂ ਪੁਲਿਸ ਦੇ ਵਿੱਚ ਜਿਹੜੀ ਇਸ ਦੀ ਜਾਂਚ ਚੱਲ ਰਹੀ ਹੈ।